ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਪੰਜਾਬੀ ਕਿਚਨ ਹੱਬ ਦੇ ਵਿੱਚ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਮੈਂ ਬਸੰਤ ਪੰਚਮੀ ਸਪੈਸ਼ਲ ਪੀਲੇ ਮਿੱਠੇ ਚੌਲਾਂ ਦੀ ਰੈਸਪੀ ਲੈ ਕੇ ਆਈ ਹਾਂ। ਇਹਨਾਂ ਚੌਲਾਂ ਨੂੰ ਆਪਾਂ ਸਿਰਫ 10 ਮਿੰਟ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਮੇਰੇ ਚੈਨਲ ਪੰਜਾਬੀ ਕਿਚਨ ਹੱਬ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਵੀ ਜਰੂਰ ਪ੍ਰੈਸ ਕਰਨਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਸ ਦੇ ਲਈ ਆਪਾਂ ਇੱਕ ਕੌਲੀ ਚੌਲਾਂ ਦੇ ਲਈ, ਚੌਲ ਆਪਾਂ ਬਾਸਮਤੀ ਦੇ ਲਏ ਆ। ਕੋਲ ਆਪਾਂ ਹੁਣ ਪਹਿਲਾਂ ਪਾਣੀ ਉਬਾਲ ਲੈਂਦੇ ਹਾਂ। ਇੱਕ ਕੌਲੀ ਆਪਾਂ ਚੌਲਾਂ ਦੀ ਲਈਏ, ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਇਹਨਾਂ ਚੌਲਾਂ ਨੂੰ ਨਾ ਬਣਾਉਣ ਲਈ ਆਪਾਂ ਕੋਈ ਅਲੱਗ ਤੋਂ ਚਾਸ਼ਨੀ ਵਗੈਰਾ ਨਹੀਂ ਬਣਾਉਣੀ, ਇੱਕੋ ਕੜਾਹੀ ਦੇ ਵਿੱਚ ਹੀ ਆਪਾਂ ਬਣਾ ਕੇ ਇਹਨਾਂ ਨੂੰ ਤਿਆਰ ਕਰ ਲੈਣਾ। ਤੇ ਬਹੁਤ ਹੀ ਆਸਾਨੀ ਦੇ ਨਾਲ ਝਟਪਟ 10 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਤੇ ਹੁਣ ਆਪਾਂ ਇਸ ਦੇ ਵਿੱਚ 3 ਛੋਟੀ ਇਲਾਇਚੀ ਹਰੀ ਇੱਦਾਂ ਕਰਸ਼ ਕਰਕੇ ਪਾ ਦਿਆਂਗੇ, 4 ਲੌਂਗ ਪਾ ਦਿਆਂਗੇ ਤੇ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਐਡ ਕਰ ਦਿਆਂਗੇ। ਅੱਧਾ ਕੁ ਚਮਚ ਆਪਾਂ ਯੈਲੋ ਫੂਡ ਕਲਰ ਐਡ ਕਰ ਦਿਆਂਗੇ। ਫੂਡ ਕਲਰ ਪਾ ਕੇ ਆਪਾਂ ਥੋੜ੍ਹਾ ਮਿਕਸ ਕਰ ਲੈਂਦੇ ਹਾਂ। ਤੇ ਪਾਣੀ ਨੂੰ ਹੁਣ ਆਪਾਂ ਪਹਿਲਾਂ ਗਰਮ ਹੋਣ ਦੇਵਾਂਗੇ, ਇੱਕ ਉਬਾਲ ਆਉਣ ਦਿਆਂਗੇ ਪਾਣੀ ਦੇ ਵਿੱਚ। ਤੇ ਓਨਾ ਚਿਰ ਆਪਾਂ ਕੋਲ ਚੌਲ ਧੋ ਕੇ ਤਿਆਰ ਕਰ ਲੈਂਦੇ ਹਾਂ। ਚੌਲਾਂ ਨੂੰ ਆਪਾਂ ਨਾ ਹਲਕੇ ਹੱਥਾਂ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਜਿੰਨਾ ਤੱਕ ਇਹਨਾਂ ਦਾ ਪਾਣੀ ਨਹੀਂ ਸਾਫ਼ ਹੁੰਦਾ ਨਾ, ਤਦ ਤੱਕ ਆਪਾਂ ਇਹਨਾਂ ਨੂੰ ਵਾਸ਼ ਕਰ ਲਾਂਗੇ। ਤੇ ਪਾਣੀ ਵੀ ਆਪਣਾ ਗਰਮ ਹੋ ਗਿਆ, ਉਬਾਲ ਆ ਗਿਆ ਤੇ ਇਸ ਚੌਲ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਤਿਆਰ ਕਰ ਲਏ ਨੇ। ਤੇ ਹੁਣ ਆਪਾਂ ਚੌਲ ਐਡ ਕਰ ਦਿੰਦੇ ਹਾਂ ਪਾਣੀ ਦੇ ਵਿੱਚ। ਤੇ ਗੈਸ ਦੀ ਫਲੇਮ ਹੁਣ ਆਪਾਂ ਮੀਡੀਅਮ ਕਰ ਦਾਂਗੇ। ਮੀਡੀਅਮ ਫਲੇਮ ਤੇ ਆਪਾਂ ਚੌਲਾਂ ਨੂੰ ਪਕਾਵਾਂਗੇ। ਹਲਕਾ ਜਿਹਾ ਹਿਲਾ ਲੈਂਦੇ ਹਾਂ ਤੇ ਇਹਨਾਂ ਨੂੰ ਕਵਰ ਕਰਕੇ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਤੇ ਓਨਾ ਚਿਰ ਆਪਾਂ ਕੋਲ ਡਰਾਈ ਫਰੂਟਸ ਨੂੰ ਨਾ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਹਾਂ। ਫਰਾਈ ਪੈਨ ਲੈ ਲਿਆ, ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਐਡ ਕਰ ਦਾਂਗੇ। ਤੇ ਆਪਾਂ ਵਿੱਚ ਨਾਲ ਹੀ ਡਰਾਈ ਫਰੂਟਸ ਆਪਾਂ ਕਰ ਲਾਂਗੇ ਫਰਾਈ। ਮੈਂ ਇੱਥੇ ਕਾਜੂ, ਬਦਾਮ, ਪਿਸਤਾ ਤੇ ਸੌਗੀ ਲੈ ਰਹੀ ਹਾਂ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ ਤੇ ਜਾਂ ਬਿਨਾਂ ਡਰਾਈ ਫਰੂਟਸ ਤੋਂ ਵੀ ਇਹਨਾਂ ਨੂੰ ਬਣਾ ਸਕਦੇ ਹੋ, ਤਾਂ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹ ਆਪਾਂ ਸਾਰੇ ਲਏ ਆ, ਇਹਨਾਂ ਨੂੰ ਹੁਣ ਆਪਾਂ ਫਰਾਈ ਕਰ ਲਾਂਗੇ ਥੋੜ੍ਹਾ ਜਿਹਾ। ਜਦੋਂ ਇਹ ਫਰਾਈ ਹੋ ਜਾਣ ਨਾ, ਫਿਰ ਐਂਡ 'ਤੇ ਆਪਾਂ ਸੁੱਕਾ ਨਾਰੀਅਲ ਜਿਹੜਾ ਆਪਾਂ ਬਰੀਕ ਬਰੀਕ ਇਸ ਤਰ੍ਹਾਂ ਕੱਟ ਲਿਆ, ਇਹ ਵੀ ਐਡ ਕਰ ਦਿਆਂਗੇ। ਇਹਨੂੰ ਆਪਾਂ ਜ਼ਿਆਦਾ ਨਹੀਂ ਫਰਾਈ ਕਰਨਾ ਨਾਰੀਅਲ ਨੂੰ, ਬਸ ਹਲਕਾ ਜਿਹਾ ਫਰਾਈ ਕਰਾਂਗੇ। ਤੇ ਡਰਾਈ ਫਰੂਟਸ ਆਪਾਂ ਕੱਢ ਲੈਂਦੇ ਹਾਂ ਬਾਹਰ।
ਤੇ ਆਪਾਂ ਕੋਲ ਚੌਲ ਵੀ ਦੇਖ ਲੈਂਦੇ ਹਾਂ। ਚੌਲਾਂ 'ਚ ਵੀ ਮਾੜੀ ਜਿਹੀ ਕਣੀ ਰਹਿ ਗਈ ਹੈ, ਬਿਲਕੁਲ ਆਪਣੇ ਪੱਕ ਗਏ ਨੇ ਚੌਲ। ਤੇ ਹੁਣ ਆਪਾਂ ਇਸ ਦੇ ਵਿੱਚ ਕੇਸਰ ਵਾਲਾ ਦੁੱਧ ਥੋੜ੍ਹਾ ਜਿਹਾ ਐਡ ਕਰ ਦਿਆਂਗੇ। 7 ਤੋਂ 8 ਧਾਗੇ ਮੈਂ ਕੇਸਰ ਦੇ ਪਾ ਲਏ ਸੀ ਦੁੱਧ ਦੇ ਵਿੱਚ, ਤੇ ਥੋੜ੍ਹਾ ਜਿਹਾ ਆਪਾਂ 2 ਚਮਚ ਦੁੱਧ ਲਿਆ ਸੀ, ਉਹ ਐਡ ਕਰ ਦਿਆਂਗੇ। ਤੇ ਆਪਾਂ ਹੁਣ ਖੰਡ ਵੀ ਨਾਲ ਹੀ ਐਡ ਕਰ ਦੇਣੀ ਹੈ। ਖੰਡ ਮੈਂ ਪੌਣੀ ਕੁ ਕੌਲੀ ਲਈ ਹੈ, ਤੁਸੀਂ ਬਰਾਬਰ ਵੀ ਲੈ ਸਕਦੇ ਹੋ ਖੰਡ ਤੇ ਥੋੜ੍ਹੀ ਜਿਹੀ ਘੱਟ ਵੀ ਲੈ ਸਕਦੇ ਹੋ। ਤੇ ਨਾਲ ਹੀ ਆਪਾਂ ਦੇਸੀ ਘਿਓ ਐਡ ਕਰ ਦੇਣਾ, 2 ਤੋਂ 3 ਚਮਚ। ਵੈਸੇ ਤਾਂ ਇਹਨਾਂ ਚੌਲਾਂ ਨੂੰ ਆਪਾਂ ਕਦੀ ਵੀ ਬਣਾ ਕੇ ਖਾ ਸਕਦੇ ਹਾਂ, ਪਰ ਬਸੰਤ ਪੰਚਮੀ ਤੇ ਸਪੈਸ਼ਲੀ ਹਰੇਕ ਦੇ ਘਰ ਦੇ ਵਿੱਚ ਹੀ ਬਣਦੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਹਲਕੇ ਜਿਹੇ ਹੱਥ ਨਾਲ ਨਾ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ, ਬਹੁਤ ਹੀ ਹਲਕੇ ਹੱਥਾਂ ਨਾਲ ਮਿਕਸ ਕਰਾਂਗੇ ਆਪਾਂ। ਮਿਕਸ ਕਰਕੇ ਤੇ ਆਪਾਂ ਨਾ ਹੁਣ ਇਹਨੂੰ ਕਵਰ ਕਰਕੇ ਤੇ ਆਪਾਂ ਇਹਨਾਂ ਨੂੰ 2 ਮਿੰਟ ਲਈ ਪਕਾ ਲਾਂਗੇ ਹੋਰ। ਜਿਹੜੀ ਮਾੜੀ ਜਿਹੀ ਕਸਰ ਹੈ ਚੌਲਾਂ 'ਚ, ਉਹ ਵੀ ਨਿਕਲ ਜੇਗੀ ਤੇ ਨਾਲੇ ਜਿਹੜੀ ਆਪਣੀ ਖੰਡ ਹੈ ਨਾ, ਉਹਨੇ ਵੀ ਪਾਣੀ ਛੱਡਣਾ, ਤੇ ਉਹ ਵੀ ਇੱਕ ਇੱਕ ਚੰਗੀ ਤਰ੍ਹਾਂ ਸਾਰੀ ਮਿਕਸ ਹੋ ਜਾਏਗੀ। ਤੇ ਨਾਲ ਹੀ ਆਪਾਂ ਜਿਹੜੇ ਡਰਾਈ ਫਰੂਟਸ ਰੱਖੇ ਸੀ ਨਾ ਫਰਾਈ ਕਰਕੇ, ਉਹ ਵੀ ਥੋੜ੍ਹੇ ਐਡ ਕਰ ਦਾਂਗੇ। ਥੋੜ੍ਹੇ ਜਿਹੇ ਆਪਾਂ ਰੱਖ ਲਾਂਗੇ ਗਾਰਨਿਸ਼ ਲਈ, ਥੋੜ੍ਹੇ ਜਿਹੇ ਨਾਲ ਵਿੱਚ ਹੀ ਆਪਾਂ ਐਡ ਕਰ ਦਿਆਂਗੇ। ਤੇ ਆਹ ਦੇਖੋ ਕਿੰਨੇ ਵਧੀਆ ਆਪਣੇ ਚੌਲ ਹੁਣੀ ਦੇਖਣ ਨੂੰ ਕਿੰਨੇ ਸੋਹਣੇ ਲੱਗ ਰਹੇ ਆ ਤੇ ਖਾਣ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਕਵਰ ਕਰਕੇ ਆਪਾਂ ਇਹਨਾਂ ਨੂੰ ਪੱਕਣ ਦਿੰਦੇ ਹਾਂ ਤੇ ਵਿੱਚ ਆਪਾਂ ਦੇਖ ਵੀ ਲੈਂਦੇ ਇੱਕ ਵਾਰੀ। ਤੇ ਨਾਲ ਹੀ ਆਪਾਂ ਨਾ ਥੋੜ੍ਹੀ ਜਿਹੀ ਚੈਰੀ ਐਡ ਕਰ ਦਿਆਂਗੇ ਕਲਰ ਵਾਸਤੇ। ਇਹਦੇ ਨਾਲ ਹੋਰ ਵੀ ਚੌਲਾਂ ਦਾ ਕਲਰ ਖਿਲ ਕੇ ਆਏਗਾ, ਹੋਰ ਵੀ ਜ਼ਿਆਦਾ ਸੋਹਣੇ ਆਪਣੇ ਚੌਲ ਲੱਗਣਗੇ ਬਣ ਕੇ। ਤੇ ਆਪਾਂ 2 ਮਿੰਟ ਲਈ ਜਿਹੜਾ ਖੰਡ ਦਾ ਪਾਣੀ ਸੁੱਕਣ ਦੇਵਾਂਗੇ। 2 ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ, ਦੇਖੋ ਪਾਣੀ ਇੱਕਦਮ ਸੁੱਕ ਗਿਆ ਤੇ ਚੌਲ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਗਏ ਨੇ, ਐਨ ਖਿਲੇ ਖਿਲੇ ਚੌਲ ਬਣੇ ਨੇ। ਤੇ ਗੈਸ ਦੀ ਫਲੇਮ ਆਪਾਂ ਬੰਦ ਕਰ ਦਿੰਦੇ ਹਾਂ ਤੇ ਚੌਲਾਂ ਨੂੰ ਹੁਣ ਆਪਾਂ ਸਰਵ ਕਰ ਲੈਂਦੇ ਹਾਂ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਚੌਲ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਨੇ। ਤੇ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਆਪਾਂ ਡਰਾਈ ਫਰੂਟਸ ਦੇ ਨਾਲ ਗਾਰਨਿਸ਼ ਕਰ ਲੈਂਦੇ ਹਾਂ। ਤੁਸੀਂ ਵੀ ਇਸ ਬਸੰਤ ਪੰਚਮੀ ਤੇ ਜ਼ਰੂਰ ਇਹਨਾਂ ਚੌਲਾਂ ਨੂੰ ਬਣਾ ਕੇ ਦੇਖਿਓ ਇਸ ਤਰੀਕੇ ਨਾਲ ਤੇ ਮੈਨੂੰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਆਪਾਂ ਅਗਲੀ ਰੈਸਪੀ ਦੇ ਵਿੱਚ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।